ਪ੍ਰਧਾਨ ਕਰਮ ਦੇ ਕਾਰਨ ਕਰਕੇ ਹੀ ਉਸ ਵਾਹਿਗੁਰੂ ਦੀ ਨਜ਼ਰ ਮਿਹਰ ਹੁੰਦੀ ਹੈ। ਤਾਂ ਸੱਚੇ ਮਾਲਕ ਦੇ ਇਉਂ ਮਿਹਰਬਾਨ ਹੋਣ ਕਰਕੇ ਸਰਬ ਨਿਧਾਨ ਸੁਤੇ ਸਿੱਧੀ ਪਾਲ ਦੇ ਗੁਰਮੁਖ ਸੰਤਾਂ ਭਗਤਾਂ ਦੀ ਸੰਗਤ ਕਰਕੇ ਹੀ ਪ੍ਰਾਪਤ ਹੁੰਦਾ ਹੈ। ਸਤ ਸੰਗਤ ਵਿੱਚ, ਗੁਰਮੁਖਾਂ ਦੀ ਸੰਗਤ ਵਿੱਚ ਵਾਸਾ ਰਹਿਣ ਕਰਕੇ ਅੰਮ੍ਰਿਤ ਨਾਮ ਦਾ ਜਾਪ ਅਭਿਆਸ ਸਦਾ ਕਾਇਮ ਦਾਇਮ ਰਹਿੰਦਾ ਹੈ ਤੇ ਜੋਰਾਂ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ ਤੇ ਉਸ ਨੂੰ ਕੋਈ ਬਿਘਨ ਨਹੀਂ ਲੱਗਦਾ। ਜੋ ਚੜ੍ਹਦੀਆਂ ਕਲਾਂ ਵਿੱਚ ਗੁਰਮੁਖ ਸੰਤ ਜਨਾਂ ਦੀ ਸੰਗਤ ਵਿੱਚ ਜੁੜ ਕੇ ਗੁਰਮਤਿ ਨਾਮ ਅਭਿਆਸ ਦੀਆਂ ਕਮਾਈਆਂ ਕਰਦਾ ਹੈ, ਸੋਈ ਗੁਰਮੁਖ ਜਨ ਪ੍ਰਧਾਨ ਕਰਮੀਆਂ ਬਣਦਾ ਹੈ। ਤੇ ਜਿਸ ਦਾ ਮੁੱਖ ਪ੍ਰਧਾਨ ਕਰਮ ਸਤਸੰਗ ਰਸ ਰੰਗਾਂ ਵਿੱਚ ਨਾਮ ਜਪਣਾ ਹੈ। ਵਡਹੰਸ ਕੀ ਵਾਰ ਦੇ ਵਿੱਚ ਗੁਰੂ ਸਾਹਿਬ ਸਮਝਾਉਂਦੇ ਨੇ, ਜਗਤ ਅਗਿਆਨੀ ਅੰਧ ਹੈ, ਦੂਜੇ ਭਾਏ ਕਰਮ ਕਮਾਏ, ਦੂਜੈ ਭਾਏ ਜੇਤੇ ਕਰਮ ਕਰੇ, ਦੁਖ ਲੱਗੈ ਤਨ ਧਾਏ। ਗੁਰ ਪ੍ਰਸਾਦੀ ਸੁਖ ਉਪਜੈ, ਜਾ ਗੁਰ ਕਾ ਸ਼ਬਦ ਕਮਾਏ, ਸੱਚੀ ਬਾਣੀ ਕਰਮ ਕਰੇ, ਅਨਦਿਨ ਨਾਮ ਧਿਆਏ। ਨਾਨਕ ਜਿਤ ਆਪੇ ਲਾਏ ਤਿਤ ਲੱਗੇ, ਕਹਿਣਾ ਕਿਛੁ ਨ ਜਾਏ। ਸਾਰਾ ਜੱਗ ਅੰਨ੍ਹਾ ਹੈ, ਅਗਿਆਨੀ ਹੈ, ਕਿਉਂਕਿ ਦੂਜੇ ਭਾਏ ਦੇ ਕਰਮ ਕਮਾਉਣ ਵਿੱਚ ਉਲਝਿਆ ਰਹਿੰਦਾ ਹੈ। ਤੇ ਦੂਜੇ ਭਾਏ ਵਾਲੇ ਜਿੰਨੇ ਵੀ ਕਰਮ ਹਨ, ਸਾਰੇ ਦੁਖਦਾਈ ਹਨ। ਇਹਨਾਂ ਦੂਜੇ ਭਾਏ ਦੇ ਕਰਮ ਕਰਨ ਵਾਲੇ ਉਹ ਸਭ ਹਠ ਕਰਮ ਹਨ, ਜਿਸ ਕਰਕੇ ਇਹਨਾਂ ਨੂੰ ਕਰਨ ਵਾਲਿਆਂ ਨੂੰ ਸਾਰੇ ਸਰੀਰਕ ਰੋਗ ਆ ਚਿੰਬੜਦੇ ਹਨ। ਗੁਰ ਪ੍ਰਸਾਦੀ ਗੁਰ ਸ਼ਬਦ ਕਮਾਵਣ ਵਾਲਿਆਂ ਨਾਮ ਅਭਿਆਸੀਆਂ, ਕੇਵਲ ਗੁਰਮਤਿ ਨਾਮ ਗੁਰਮੁਖ ਪ੍ਰਧਾਨ ਕਰਮ ਕਰਨ ਵਾਲਿਆਂ ਦੇ ਹਿਰਦੇ ਦੇ ਅੰਦਰ ਸਦਾ ਸੁਖ ਨਿਵਾਸ ਕਰਦਾ ਹੈ, ਜਿਸ ਦੇ ਕਾਰਨ ਉਹਨਾਂ ਦਾ ਮਨ ਵੀ ਸੁਖੀ ਰਹਿੰਦਾ ਹੈ ਤੇ ਤਨ ਵੀ ਸੁਖੀ ਰਹਿੰਦਾ ਹੈ। ਤੇ ਗੁਰਮੁਖ ਜਨ ਸਦਾ ਸੱਚੀ ਬਾਣੀ ਗੁਰਬਾਣੀ ਨੂੰ ਗਾਉਣ, ਪੜ੍ਹਨ, ਸੁਣਨ ਰੂਪੀ ਸੱਚੇ ਕਰਮ ਹੀ ਕਰਦੇ ਰਹਿੰਦੇ ਹਨ ਅਤੇ ਦਿਨੇ ਰਾਤ ਸਵਾਸ ਸਵਾਸ ਨਾਮ ਨੂੰ ਹੀ ਧਿਆਉਂਦੇ ਹਨ। ਨਾਮ ਧਿਆਉਣ, ਗੁਰਬਾਣੀ ਕਰਮ ਕਮਾਉਣ ਦੀ ਬਰਕਤ ਨਾਲ ਤਿੰਨਾਂ ਨੂੰ ਕੋਈ ਦੁੱਖ ਨਹੀਂ ਪਹੁੰਚਦਾ, ਸਦਾ ਸੁਖ ਆਨੰਦ ਦੇ ਵਿੱਚ ਰਹਿੰਦੇ ਹਨ ਤੇ ਹੋਰ ਕਰਮ ਕਮਾਉਣ ਵਾਲੇ ਸਦਾ ਦੁਖੀ ਰਹਿੰਦੇ ਹਨ। ਤਾਂ ਇੱਥੋਂ ਸਾਨੂੰ ਸਮਝ ਆਉਂਦੀ ਹੈ ਕਿ ਕਿੰਨੀ ਵੱਡੀ ਵਡਿਆਈ ਹੈ ਗੁਰਮਤਿ ਨਾਮ ਦੇ ਪ੍ਰਧਾਨ ਕਰਮ ਅਭਿਆਸ ਦੀ।
ਵਾਹਿਗੁਰੂ ਦੀ ਮਿਹਰਮਤ ਦੇ ਨਾਲ ਹੀ ਗੁਰੂ ਦੇ ਗੁਰਸਿੱਖ ਇਸ ਪ੍ਰਧਾਨ ਗੁਰਮੁਖ ਕਰਮ ਨੂੰ ਕਰਨ ਲਈ ਤਤਪਰ ਹੁੰਦੇ ਹਨ। ਅਨਿਕ ਜਨਮ ਵਿਛੜੇ ਦੁਖ ਪਾਇਆ, ਮਨਮੁਖ ਕਰਮ ਕਰੈ ਅਹੰਕਾਰੀ। ਸਾਧੂ ਪਰਸਤ ਹੀ ਪ੍ਰਭ ਪਾਇਆ, ਗੋਬਿੰਦ ਸ਼ਰਨ ਤੁਮਾਰੀ। ਗੋਬਿੰਦ ਪ੍ਰੀਤ ਲੱਗੀ ਅਤਿ ਪਿਆਰੀ, ਜਬ ਸਤ ਸੰਗ ਭਏ ਸਾਧੂ ਜਨ, ਹਿਰਦੈ ਮਿਲਿਆ ਸ਼ਾਂਤ ਮੁਰਾਰੀ। ਰਹਾਉ। ਤੂੰ ਹਿਰਦੈ ਗੁਪਤ ਵਸੈ ਦਿਨ ਰਾਤੀ, ਤੇਰਾ ਭਾਉ ਨ ਬੁਝੈ ਗਵਾਰੀ। ਸਤਿਗੁਰ ਪੁਰਖ ਮਿਲਿਆ ਪ੍ਰਭ ਪ੍ਰਗਟਿਆ, ਗੁਣ ਗਾਵੈ ਗੁਣ ਵਿਚਾਰੀ। ਗੁਰਮੁਖ ਪ੍ਰਗਾਸ ਭਇਆ ਸ਼ਾਂਤ ਆਈ, ਦੁਰਮਤ ਬੁੱਧ ਨਿਵਾਰੀ। ਆਤਮ ਬ੍ਰਹਮ ਚੀਨ ਸੁਖ ਪਾਇਆ, ਸਤ ਸੰਗਤ ਪੁਰਖ ਤੁਮਾਰੀ। ਪੁਰਖੈ ਪੁਰਖ ਮਿਲਿਆ ਗੁਰ ਪਾਇਆ, ਜਿਨ ਕੋ ਕਿਰਪਾ ਭਈ ਤੁਮਾਰੀ। ਨਾਨਕ ਅਤੁੱਲ ਸਹਿਜ ਸੁਖ ਪਾਇਆ, ਅਨਦਿਨ ਜਾਗਤ ਰਹੈ ਬਨਵਾਰੀ। ਗੁਰਮਤਿ ਤੋਂ ਘੁੱਥੇ ਹੋਏ ਮਨਮੁਖ ਲੋਕ ਜੋ ਕੰਮ ਕਰਦੇ ਹਨ, ਉਹ ਹੰਕਾਰ ਦੇ ਵਿੱਚ ਕਰਦੇ ਹਨ। ਤਾਂ ਫਿਰ ਇਹ ਹੰਕਾਰ ਦੇ ਵਿੱਚ ਕੀਤੇ ਹੋਏ ਕੰਮ ਕਦੇ ਥਾਈਂ ਨਹੀਂ ਪੈਂਦੇ, ਸਗੋਂ ਤੇ ਅਨੇਕਾਂ ਜੋਨੀਆਂ ਦੇ ਵਿੱਚ ਭਰਮਾਉਂਦੇ ਹਨ। ਤੇ ਅਨੇਕ ਜਨਮਾਂ ਦੇ ਵਿਛੜਿਆਂ ਨੂੰ ਸਦਾ ਦੁੱਖ ਹੀ ਦੁੱਖ ਹੈ। ਤੇ ਸਭ ਤੋਂ ਵੱਡਾ ਦੁੱਖ ਵਾਹਿਗੁਰੂ
ਵੱਡਾ ਕੱਢਣਾ, ਵੱਡਾ ਵੱਡਾ।
ਗੁਰੂ ਨਾਨਕ ਦੇ ਸਿੱਖ ਹੋਣ ਕਰਕੇ ਗੁਰੂ ਘਰ ਦੇ ਵਰਸਾਇਆਂ ਹੋਇਆਂ ਦੀ ਸੰਗਤ ਪ੍ਰਾਪਤ ਹੋਈ ਗੁਰਮਤਿ ਦੇ ਅਨੁਸਾਰ ਚੱਲਣ ਵਾਲਿਆਂ ਨੂੰ, ਤੇ ਗੁਰੂ ਦੁਆਰਿਓਂ ਗੁਰ ਦੀਖਿਆ ਮਿਲੀ। ਗੁਰ ਦੀਖਿਆ, ਗੁਰ ਮੰਤਰ ਦ੍ਰਿੜ ਹੋਣ ਕਰਕੇ ਗੁਰਮਤਿ ਨਾਮ ਦੀ ਅਤੁੱਟ ਕਮਾਈ ਕੀਤੀ। ਜੋ ਜੋ ਵੀ ਜਨ ਗੁਰਮਤਿ ਦੇ ਅਨੁਸਾਰ ਚੱਲੇ, ਤਾਂ ਇਸ ਅਤੁੱਟ ਅਭਿਆਸ ਕਮਾਈ ਦੇ ਪ੍ਰਤਾਪ ਨਾਲ ਵਾਹਿਗੁਰੂ ਨੂੰ ਮਿਲਣਾ ਨਸੀਬ ਹੋਇਆ। ਤੇ ਉਹ ਜੋਤ ਸ਼ਾਂਤ ਰਸ ਸਰ ਸਾਗਰ ਸਰਬ ਘਟਾ ਹਿਰਦਿਆਂ ਅੰਦਰ ਵਿਆਪਕ ਹੈ ਤੇ ਦਿਨ ਰਾਤ ਗੁਪਤ ਹੀ ਵਰਤਦਾ ਹੈ। ਪਰੰਤੂ ਮਨਮੁਖ ਗਵਾਰ ਲੋਕ ਅਨਮਤ ਕੰਮ ਕਰਨ ਵਾਲਿਆਂ ਨੂੰ ਕਰਤੇ ਪੁਰਖ ਦੇ ਇਸ ਬਿਧ ਘਟ ਅੰਤਰ ਗੁਪਤ ਵਰਤਣ ਵਾਲੀ ਭਾਉ ਭਾਵਨੀ ਸਮਝ ਨਹੀਂ ਆਉਂਦੀ ਤੇ ਉਸ ਦੀ ਪ੍ਰਤੀਤ ਨਹੀਂ ਬੱਝਦੀ ਤੇ ਇਸ ਭੇਦ ਨੂੰ ਉਹ ਬੁੱਝ ਨਹੀਂ ਸਕਦੇ।
ਸੱਚੇ ਸਤਿਗੁਰ ਪੁਰਖ ਦੇ ਜੋ ਜਨ ਮਨੋਂ ਤਨੋਂ ਸੱਚੇ ਸੇਵਕ, ਸਚਿਆਰ ਸਿੱਖ ਬਣ ਗਏ, ਉਹਨਾਂ ਦਾ ਨਿਗੁਰਾਪਣ ਦੂਰ ਹੋ ਗਿਆ। ਤਾਂ ਉਹਨਾਂ ਦਾ ਮੂਰਖਮਤੀ ਅਗਿਆਨ ਅੰਧੇਰਾ ਮਿਟ ਗਿਆ ਤੇ ਪ੍ਰਭੂ ਦਾ ਪ੍ਰਕਾਸ਼ ਹਿਰਦੇ ਵਿਗਾਸ ਹੋ ਗਿਆ ਤੇ ਵਿਛੋੜੇ ਦਾ ਪੰਧ ਮਿਟ ਗਿਆ। ਤੇ ਉਹ ਫਿਰ ਇਸੇ ਪ੍ਰਤੱਖ ਦਰਸ਼ਨਾਂ ਦੇ ਸਰੂਰ ਦੇ ਵਿੱਚ ਹਰ ਜਸ ਕੀਰਤਨ ਗੁਣ ਗਾਉਣ ਲੱਗ ਪੈਂਦੇ ਹਨ। ਤਿੰਨਾਂ ਗੁਰਮੁਖ ਜਨਾਂ ਦੀ ਬੁੱਧੀ ਕੁਬੁੱਧੀ ਪਲਟ ਕੇ ਸਿੱਧੀ ਗਤੀ ਵਾਲੀ ਸੁਬੁੱਧ ਹੋ ਜਾਂਦੀ ਹੈ ਤੇ ਤਿੰਨਾਂ ਦੀ ਦੁਰਮਤ ਬੁੱਧ ਸਾਰੀ ਹੀ ਨਿਵਾਰੀ ਜਾਂਦੀ ਹੈ। ਤਾਂ ਅਜਿਹੇ ਗੁਰਮੁਖ ਪਿਆਰਿਆਂ ਨੂੰ ਪੁਰਖਾਂ ਸਿਰ ਅਕਾਲ ਪੁਰਖ ਮਿਲਿਆ, ਗੁਰੂ ਦੀ ਪ੍ਰਾਪਤੀ ਹੋਣ ਕਰਕੇ ਮਿਲਿਆ, ਐਵੇਂ ਨਹੀਂ ਮਿਲਿਆ। ਨਿਗੁਰਿਆਂ ਨੂੰ ਇਹ ਪ੍ਰਾਪਤੀ ਕਦੇ ਵੀ ਨਹੀਂ ਹੁੰਦੀ। ਗੁਰਮੁਖਾਂ ਉੱਤੇ ਹੀ ਇਹ ਮਿਹਰ ਨਜ਼ਰ ਨਾਜ਼ਲ ਹੁੰਦੀ ਹੈ। ਤਾਂ ਐਸੇ ਪ੍ਰਧਾਨ ਕਰਮੀਏ ਗੁਰਮੁਖ ਜਨ ਅਨਦਿਨ ਜਾਗਦੇ ਹਨ ਤੇ ਸਾਵਧਾਨ ਹੋ ਕੇ ਹੋਰ ਵਧੇਰੇ ਅਭਿਆਸ ਕਮਾਈਆਂ ਕਰਨ ਦੇ ਵਿੱਚ ਜੁਟ ਜਾਂਦੇ ਹਨ। ਇਹ ਐਸਾ ਸੁਖਦਾਈ ਸਿਮਰਨ ਹੈ ਜਿਸ ਦੀ ਕੋਈ ਨਾ ਹੀ ਥਾਹ ਹੈ, ਨਾ ਹੀ ਇਸ ਸਿਮਰਨ ਕਲਾ ਦਾ ਕੋਈ ਹੱਦ ਬੰਨਾ ਹੈ। ਜਿਨ੍ਹਾਂ ਜਿਨ੍ਹਾਂ ਨੇ ਇਸ ਆਨੰਦ ਨੂੰ ਮਾਣਿਆ ਹੈ, ਉਹੀ ਇਸ ਵਿਵਸਥਾ ਦੀ ਗਹਿਣ ਗਤ ਨੂੰ ਜਾਣਦੇ ਹਨ। ਤਾਂ ਇਸ ਗੁਰਮੁਖ ਪ੍ਰਧਾਨ ਕਰਮ ਨਾਮ ਅਭਿਆਸ ਧਰਮ ਤੋਂ ਕਦੇ ਵੀ ਹਟਿਆ ਨਹੀਂ ਜਾ ਸਕਦਾ। ਇਹ ਕਦੇ ਵੀ ਇਸ ਤੋਂ ਗੁਰਮੁਖ ਪਿਆਰੇ ਅੱਕਦੇ ਨਹੀਂ, ਥੱਕਦੇ ਨਹੀਂ ਤੇ ਉੱਕਦੇ ਨਹੀਂ। ਪ੍ਰਾਣੀ ਕੌਣ ਉਪਾਉ ਕਰੇ, ਜਾ ਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਰਹਾਉ। ਕੌਣ ਕਰਮ ਵਿਦਿਆ ਕੋ ਕੈਸੀ ਧਰਮ ਕੌਣ ਫੁਨ ਕਰੀ, ਕੌਣ ਨਾਮ ਗੁਰ ਜਾ ਕੈ ਸਿਮਰੈ ਭਵ ਸਾਗਰ ਕੋ ਤਰੀ। ਕਲ ਮੈਂ ਏਕ ਨਾਮ ਕਿਰਪਾਨਿਧ ਜਾਹੇ ਜਪੈ ਗਤ ਪਾਵੈ, ਔਰ ਧਰਮ ਤਾ ਕੇ ਸਮ ਨਾਹਨ ਇਹ ਬਿਧ ਵੇਦ ਬਤਾਵੈ। ਜਮ ਦਾ ਤਰਾਸ ਹਰਨ ਵਾਲੀ ਭਗਤੀ ਦੀ ਪ੍ਰਾਪਤੀ ਲਈ ਪ੍ਰਾਣੀ ਨੂੰ ਕਿਹੜਾ ਉਪਰਾਲਾ ਕਰਨਾ ਚਾਹੀਦਾ ਹੈ? ਐਸਾ ਕਿਹੜਾ ਕਰਮ ਅਤੇ ਕਿਸ ਪ੍ਰਕਾਰ ਦੀ ਵਿੱਦਿਆ ਅਤੇ ਕਿਹੜਾ ਧਰਮ ਪ੍ਰਾਣੀ ਨੂੰ ਕਰਨਾ ਲੋੜੀਂਦਾ ਹੈ ਤੇ ਕਿਹੜਾ ਮੁੱਖ ਨਾਮ ਹੈ ਜਿਸ ਦੇ ਸਿਮਰਨ ਕੀਤਿਆਂ ਭੌ ਸਾਗਰ ਤੋਂ ਤਰ ਜਾਈਦਾ ਹੈ?
ਤਾਂ ਇਹਨਾਂ ਸਾਰੇ ਪ੍ਰਸ਼ਨਾਂ ਦਾ ਉੱਤਰ ਹੈ ਕਿ ਕਲਯੁਗ ਵਿੱਚ ਕਿਰਪਾ ਦਾ ਨਿਧਾਨ ਇੱਕੋ ਹੀ ਗੁਰਮਤਿ ਨਾਮ ਸੱਚ ਨਿਧਾਨ ਹੈ, ਜੋ ਕੇਵਲ ਗੁਰਪ੍ਰਸਾਦ ਗੁਰੂ ਦੀ ਕਿਰਪਾ ਦੁਆਰਾ ਹੀ ਮਿਲਦਾ ਹੈ ਅਤੇ ਜਿਸ ਦੇ ਜਪਿਆਂ ਤਤ ਕਲਿਆਣ ਗਤ ਹੁੰਦੀ ਹੈ। ਹੋਰ ਕੋਈ ਵੀ ਕਰਮ ਧਰਮ ਉਸ ਗੁਰਮਤਿ ਨਾਮ ਸਿਮਰਨ ਦੇ ਤੁਲ ਨਹੀਂ। ਨਾ ਕੋਈ ਧਰਮ ਹੈ ਜੋ ਵਾਸਤਵ ਦੇ ਵਿੱਚ ਕਲਿਆਣਕਾਰੀ ਹੈ। ਆਨਮਤ ਚਾਰੇ ਵੇਦਾਂ ਨੂੰ ਇਸ ਗੁਰਮਤਿ ਨਾਮ ਦੀ ਗਿਆਤ ਨਹੀਂ। ਕੇਵਲ ਤੇ ਕੇਵਲ ਗੁਰਬਾਣੀ ਰੂਪ ਵਿੱਚ ਦਰਸਾਏ ਗਏ ਗੁਰਗਿਆਨ ਸੱਚੇ ਵੇਦ ਨੂੰ ਹੀ ਗਿਆਤ ਹੈ। ਹੋਰ ਵੇਦ ਸਭ ਮਾਇਆਮਈ ਗਿਆਤ ਹੀ ਕਮਾਉਂਦੇ ਹਨ। ਇਸ ਇੱਕੋ ਇੱਕ ਨਾਮ ਦੀ ਗਿਆਤ, ਸੱਚ ਗਿਆਨ ਦਾ ਗਿਆਤ ਕੇਵਲ ਵੇਦਾਂ ਸਿਰ ਤਤ ਵੇਦ ਗੁਰਮਤਿ ਦ੍ਰਿਸ਼ਟਾਏ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਹੈ। ਤਾਂ ਕਲਿਆਣਕਾਰਕ ਨਾਮ ਕੇਵਲ ਇੱਕੋ ਨਾਮ ਹੈ, ਜੋ ਕਿ ਕੇਵਲ ਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਗੁਰ ਦੀਖਿਆ ਸਮੇਂ ਅਧਿਕਾਰੀ ਜਨ ਨੂੰ ਮਿਲਦਾ ਹੈ ਤੇ ਗੁਰੂ ਸਰੂਪ ਪੰਜਾਂ ਪਿਆਰਿਆਂ ਦੁਆਰਾ ਇਸ ਦਾ ਭੇਦ ਕੇਵਲ ਗੁਰ ਗਿਆਨ ਪ੍ਰਸਾਦ ਦੇ ਰੂਪ ਦੇ ਵਿੱਚ ਮਿਲਦਾ ਹੈ। ਕਈ ਗਿਆਨੀ ਇਉਂ ਆਖਦੇ ਹਨ ਕਿ ਭਾਵੇਂ ਕੋਈ ਵੀ ਨਾਮ ਜਪ ਲਵੋ, ਸੋਈ ਪ੍ਰਵਾਨ ਹੈ। ਤਾਂ ਇਹ ਬਿਲਕੁਲ ਗਲਤ ਹੈ। ਤਾਂ ਇਹ ਗੱਲ ਇੱਥੋਂ ਸਪਸ਼ਟ ਹੁੰਦੀ ਹੈ ਕਿ ਕਲ ਮਹਿ ਏਕ ਨਾਮ, ਕੇਵਲ ਇੱਕੋ ਹੀ ਗੁਰਮਤਿ ਨਾਮ ਹੈ ਜੋ ਆਤਮ ਪਰਮਾਤਮ ਗਿਆਨ ਗਮਤਾ ਦੀ ਕੁੰਜੀ ਹੈ, ਗੁਰ ਹੈ। ਇਹ ਮੁੱਖ ਕੁੰਜੀ ਰੂਪੀ ਮੁਖੀ ਗੁਰ ਹੀ ਨਾਮ ਹੈ, ਹੋਰ ਸਭ ਕਿਰਤਮ ਨਾਮ ਹਨ। ਸੱਚ ਹੈ ਤਾਂ ਕੇਵਲ ਇੱਕੋ ਨਾਮ ਗੁਰਮਤਿ ਨਾਮ ਹੈ, ਜਿਸ ਨੂੰ ਸਪਸ਼ਟ ਸੰਭਾਖਣ ਦੀ ਆਗਿਆ ਗੁਰ ਦੀਖਿਆ ਦੇਣ ਸਮੇਂ ਗੁਰ ਦੀਖਿਆ ਦੇਣ ਵਾਲੇ ਪੰਜ ਪ੍ਰਵਾਨ, ਪੰਜ ਪ੍ਰਧਾਨ ਗੁਰੂ ਪਿਆਰਿਆਂ ਨੂੰ ਹੀ ਹੈ, ਹੋਰ ਕਿਸੇ ਨੂੰ ਨਹੀਂ ਹੈ। ਤਾਂ ਇਹ ਸੱਚਾ ਨਾਮ ਕੇਵਲ ਪੰਜ ਪਿਆਰਿਆਂ ਤੋਂ ਹੀ ਮਿਲ ਸਕਦਾ ਹੈ, ਹੋਰ ਕਿਸੇ ਤੋਂ ਨਹੀਂ ਮਿਲ ਸਕਦਾ। ਇਹੀ ਇੱਕੋ ਗੁਰਮਤਿ ਨਾਮ ਕਰਮਾਂ ਸਿਰ ਕਰਮ ਹੈ ਤੇ ਧਰਮਾਂ ਸਿਰ ਧਰਮ ਹੈ। ਤਾਂ ਸਾਰੀ ਗੁਰਮਤਿ ਕਰਮ ਫਿਲਾਸਫੀ ਇਸ ਇੱਕੋ ਨਾਮ ਦੀ ਕਰਮ ਕਮਾਈ ਦੇ ਵਿੱਚ ਛੁਪੀ ਹੋਈ ਹੈ। ਨਿਰਗੁਣੀ ਨਿਰੰਕਾਰ ਨਿਰੰਜਨ ਗੁਸਾਈ, ਜੋ ਸਭਨਾਂ ਘਟਾਂ ਦੇ ਅੰਦਰ ਵਿਆਪਕ ਹੋ ਕੇ ਵਰਤਦਾ ਹੈ, ਉਹ ਕੇਵਲ ਇੱਕੋ ਇੱਕ ਗੁਰਮਤਿ ਨਾਮ ਅਭਿਆਸ ਕਰਮ ਕਮਾਈ ਕਰਕੇ ਹਿਰਦੇ ਦੇ ਅੰਦਰ ਗੁਪਤੋਂ ਪ੍ਰਗਟ ਹੁੰਦਾ ਹੈ।
ਇਹੀ ਨਾਮ ਨਿਰੰਜਨਾ ਭਵ ਸਾਗਰ ਤੋਂ ਪਾਰ ਉਤਾਰਨ ਵਾਲਾ ਹੈ। ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹਰ ਹਰ ਰਾਮ ਨਾਮ ਹਰ ਸਾਤੇ। ਜਿਨ ਕੈ ਪੋਤੈ ਪੁੰਨ ਹੈ, ਸੇ ਗੁਰਸਿੱਖ ਸਿੱਖ ਗੁਰੂ ਪੈ ਜਾਤੇ। ਤਾਂ ਤਿੰਨਾਂ ਜਨਾਂ ਦੇ ਕੀਤੇ ਕਰਮ ਧਰਮ ਕਾਰਜ ਸਾਰੇ ਹੀ ਪਵਿੱਤਰ ਪਾਵਨ ਹੋ ਜਾਂਦੇ ਹਨ, ਜੋ ਹਰ ਖਿਨ ਹਰ ਛਿਨ ਸਵਾਸ ਸਵਾਸ ਗੁਰਮਤਿ ਨਾਮ ਦੀ ਅਭਿਆਸ ਕਮਾਈ ਕਰਦੇ ਹਨ। ਤਾਂ ਇਹ ਸਵਾਸ ਗਿਰਾਸ ਨਾਮ ਜਪਣ ਦੀ ਜੁਗਤੀ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ, ਜਿਨ੍ਹਾਂ ਦੇ ਵੱਡੇ ਭਾਗਾਂ ਦੇ ਵਿੱਚ ਗੁਰੂ ਦੇ ਸਿੱਖ ਬਣਨਾ ਲਿਖਿਆ ਹੋਇਆ ਹੈ। ਗੁਰੂ ਦੇ ਸਿੱਖ ਬਣ ਕੇ ਹੀ ਗੁਰੂ ਸਤਿਗੁਰੂ ਸੱਚੇ ਗੁਰੂ ਨਾਨਕ ਪਾਸੋਂ ਗੁਰ ਦੀਖਿਆ ਲਈ ਹੈ। ਗੁਰੂ ਸਰੂਪ ਪੰਜ ਪਿਆਰਿਆਂ ਦੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਸ਼ਰਨਾਗਤ ਜਾ ਕੇ ਜੋ ਗੁਰ ਦੀਖਿਆ ਲੈਂਦੇ ਹਨ, ਕੇਵਲ ਤੇ ਕੇਵਲ ਉਹਨਾਂ ਨੂੰ ਹੀ ਗੁਰਮਤਿ ਨਾਮ ਦੀ ਪ੍ਰਾਪਤੀ ਹੁੰਦੀ ਹੈ। ਤੇ ਤਿੰਨਾਂ ਦਾ ਇੱਕੋ ਗੁਰਮਤਿ ਨਾਮ ਦਾ ਅਭਿਆਸ ਰੂਪੀ ਕਰਮ ਉਸ ਅਭਿਆਸੀ ਜਨ ਦੇ ਸਾਰੇ ਕਰਮਾਂ ਨੂੰ ਪਵਿੱਤਰ ਤੇ ਪਾਵਨ ਕਰ ਦਿੰਦਾ ਹੈ। ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ, ਜਿਸ ਕੈ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੈ ਪੂਰਨ ਕਾਮ। ਤਾਂ ਗੁਰਮਤਿ ਨਾਮ ਅਭਿਆਸ ਰੂਪੀ ਮੁੱਖ ਪ੍ਰਧਾਨ ਕਰਮ ਤਿੰਨਾਂ ਖਾਸ ਖਾਲਸ ਗੁਰਮੁਖ ਜਨਾਂ ਨੂੰ ਹੀ ਮਿਲਦਾ ਹੈ, ਜਿਨ੍ਹਾਂ ਦੇ ਮਸਤਕ 'ਚ ਧੁਰੋਂ ਹੀ ਇਹ ਲਿਖਤ ਕਰਮ ਉਕਰਿਆ ਹੋਇਆ ਹੁੰਦਾ ਹੈ। ਨਾਮ ਰੰਗਾਂ ਵਿੱਚ ਤਿਨਾਂ ਦਾ ਕੀਰਤਨ ਕੀਤਾ, ਕੀਰਤਨ ਰੰਗਾਂ ਵਿੱਚ ਤਿਨਾਂ ਦਾ ਨਾਮ ਜਪਿਆ ਇੱਕ ਅਲੱਗ ਕਰਾਮਾਤ ਰੱਖਦਾ ਹੈ। ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਤਾਂ ਇਹ ਪ੍ਰਤੱਖ ਹੱਡ ਬੀਤਿਆ ਚਮਤਕਾਰਾ ਹੈ ਕਿ ਅੰਮ੍ਰਿਤ ਛਕਣ ਸਮੇਂ ਜਿਨ੍ਹਾਂ ਗੁਰਦੀਖਿਆ ਅਧਿਕਾਰੀ ਜਨਾਂ ਦੇ ਮਸਤਕਾਂ ਤੇ ਗੁਰਦੀਖਿਆ ਦੇਣ ਸਮੇਂ ਅੰਮ੍ਰਿਤ ਸੰਚਾਰੇ ਛਿੱਟੇ ਸਿੰਚਣ ਸਮੇਂ ਗੁਰੂ ਸਰੂਪ ਪੰਜਾਂ ਪਿਆਰਿਆਂ ਦੇ ਕਰ ਕਮਲ ਸਪਰਸ਼ ਹੁੰਦੇ ਹਨ, ਤਿੰਨਾਂ ਦੇ ਨਾਮ ਅਭਿਆਸ ਦੇ ਤੋਰੇ ਤੁਰੰਤ ਹੀ ਤੁਰ ਪੈਂਦੇ ਹਨ।
ਤੇ ਉਹਨਾਂ ਦੇ ਤੋੜ ਹਿਰਦੇ ਦੀਆਂ ਡੂੰਘਾਈਆਂ ਅੰਦਰ ਗੁਰਮੰਤਰ, ਗੁਰਮਤਿ ਨਾਮ ਇੱਕ ਜੋਤ ਕਲਾ ਦੁਆਰਾ ਰਸਦਾ ਹੈ ਤੇ ਜੋਤ ਵਿਗਸਦਾ ਹੈ। ਤਿੰਨਾਂ ਅਭਿਆਸੀ ਜਨਾਂ ਦਾ ਜੀਵਨ ਹੀ ਨਵ ਜਨਮਾ ਅੰਮ੍ਰਿਤਾ ਜੀਵਨ ਹੋ ਜਾਂਦਾ ਹੈ ਤੇ ਤਿੰਨਾਂ ਦੇ ਜਨਮਾਂ ਜਨਮਾਂ ਦੇ ਕਮਾਏ ਬਿਕਟ ਪਾਪ, ਦੋਖ, ਰੋਗ, ਕਿਲਵਿਖ ਸਭ ਇੱਕ ਖਿੰਨ ਦੇ ਵਿੱਚ ਲਹਿ ਜਾਂਦੇ ਹਨ, ਉਤਰ ਜਾਂਦੇ ਹਨ ਤੇ ਉਹਨਾਂ ਦੇ ਪਾਪ ਕਰਮਾਂ ਤੋਂ ਉਪਜੇ ਅੱਗੇ ਨੂੰ ਭੁਗਤਣ ਵਾਲੇ ਕਰਮ ਕਰਜ਼ੇ ਸਾਰੇ ਉਤਰ ਜਾਂਦੇ ਹਨ ਤੇ ਉਹਨਾਂ ਦੇ ਪੂਰਬਲੇ ਕਰਮਾਂ ਦਾ ਵੀ ਕੋਈ ਕਰਜ਼ਾ ਬਾਕੀ ਨਹੀਂ ਰਹਿੰਦਾ। ਤਾਂ ਐਸਾ ਹੈ ਪ੍ਰਧਾਨ ਕਰਮ ਨਾਮ ਰੂਪੀ ਅਭਿਆਸ ਕਮਾਈ ਕਰਨ ਵਾਲਾ। ਤੇ ਇੱਥੇ ਇਸ ਚੈਪਟਰ ਦੀ ਸਮਾਪਤੀ ਹੁੰਦੀ ਹੈ ਤੇ ਪੂਰੇ ਚੈਪਟਰ ਦੀ ਵਿਆਖਿਆ ਤੋਂ ਬਾਅਦ ਇਹੀ ਸਮਝ ਆਇਆ ਹੈ ਕਿ ਸਭ ਤੋਂ ਉੱਤਮ ਕਰਮ ਨਾਮ ਅਭਿਆਸ ਦੀ ਕਮਾਈ ਹੈ। ਇਹ ਜੁਗਤੀ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਦੇ ਵੱਡੇ ਭਾਗਾਂ ਦੇ ਵਿੱਚ ਗੁਰੂ ਦੇ ਸਿੱਖ ਬਣਨਾ ਲਿਖਿਆ ਹੋਇਆ ਹੈ। ਤਾਂ ਗੁਰੂ ਜੀ ਅੱਗੇ ਅਰਦਾਸ ਹੈ ਕਿ ਉਹ ਸਾਨੂੰ ਆਪਣੇ ਸਿੱਖ ਬਣਾ ਲੈਣ ਤੇ ਗੁਰਮਤਿ ਦੇ ਅਨੁਸਾਰ ਚੱਲਣ ਦਾ ਬਲ ਬਖਸ਼ਣ। ਤੇ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਤੇ ਇਹ